ਮਾਮਲਾ ਇਦਾਂ ਕਿ ਕਰੀਬਨ 8:30 ਵਜੇ ਕੋਈ ਦੋ ਮੈਡੀਕਲ ਲੀਗਲ ਕੇਸਿਸ ਆਏ ਨੇ ਲੜਾਈ ਝਗੜੇ ਵਾਲੇ ਕੇਸਿਸ ਉਹਨਾਂ ਦਾ ਟ੍ਰੀਟਮੈਂਟ ਵਗਾਰਾ ਕੀਤਾ ਹੈ ਮੈਡੀਕਲ ਲੀਗਲ ਜਿਹੜਾ ਐਮਐਲਆਰ ਹੁੰਦਾ ਉਹ ਆਪਾਂ ਕੱਟ ਦਿੱਤਾ ਡਾਕਟਰ ਰੋਹਿਤ ਡਿਊਟੀ ਤੇ ਸੀ ਕੱਟਣ ਤੋਂ ਉਪਰੰਤ ਇੱਕ ਹੋਰ ਕੋਈ ਮੈਡੀਕਲ ਲੀਗਲ ਕਟਵਾਣ ਆਏ ਨੇ ਹੁਣ ਇਦਾਂ ਹੈ ਕਿ ਉਹਨਾਂ ਨੂੰ ਆਪਾਂ ਕਹਿ ਗਏ ਤੁਸੀਂ ਪਹਿਲੇ ਇੱਥੇ ਜਿਹੜੇ ਬੈਠੇ ਨੇ ਉਹਨਾਂ ਦਾ ਕੱਟ ਲੈਣ ਦੋ ਬਾਅਦ ਤੁਹਾਡਾ ਕੱਟਦੇ ਨੇ ਉਹ ਮੈਡੀਕਲ ਲੀਗਲ ਕੱਟਦੇ ਨਾਲ ਦੇ ਨਾਲ ਹੀ ਜਿਹੜੀ ਉਹਨਾਂ ਦੀ ਪਾਰਟੀ ਸੀ ਉਹ ਪਤਾ ਲੱਗਾ ਕਿ ਉਹਨਾਂ ਦੀ ਐਂਟੀ ਪਾਰਟੀ ਸੀ ਉਹ ਆ ਕੇ ਤੇ ਇਹਨਾਂ ਇੱਥੇ ਬਹੁਤ ਭਾਂਡ ਟੁੱਟ ਗਈ ਪਹਿਲਾਂ ਡਾਕਟਰ ਰੋਹਿਤ ਸੀ ਉਹ ਕਿਤੇ ਬੜੀ ਮੁਸ਼ਕਿਲ ਨਾਲ ਇੱਥੋਂ ਨਿਕਲੇ ਪਹਿਲੇ ਉਹਨਾਂ ਨੇ ਇੱਥੇ ਸਾਡੇ ਓਪੜੀ ਰੂਮ ਚ ਬਹੁਤ ਭਾਂਡ ਟੁੱਟ ਕੀਤੀ ਹੈ ਸਾਡਾ ਸ਼ੀਸ਼ਾ ਤੋੜਤਾ ਸ਼ੀਸ਼ਾ ਤੋੜਨ ਤੋਂ ਬਾਅਦ ਘੁੱਟਦੇ ਘੁੱਟਦੇ ਉਹ ਵਾਰਡ ਵਿੱਚ ਚਲੇ ਗਏ ਨੇ ਵਾਰਡ ਵਿੱਚ ਜਾ ਕੇ ਉੱਥੇ ਲੜਾਈ ਕੀਤੀ ਹੈ ਬਹੁਤ ਜ਼ਿਆਦਾ ਉਹਨਾਂ ਦਾ ਕਿ ਵਾਰਡ ਵਿੱਚ ਸਾਡੇ ਪੇਸ਼ੈਂਟ ਵੀ ਨੇ ਤੇ ਸਾਡੇ ਜਿਹੜੇ ਬੱਚੇ ਸਟੂਡੈਂਟ ਆਂਦੇ ਨੇ ਉਹ ਵੀ ਸੀ ਉਸ ਟਾਈਮ ਹੁਣ ਐ ਕਿ ਇਹ ਇਦਾਂ ਦੀ ਘਟਨਾ ਹੈ ਕਿ ਉਹ ਆਪਣਾ ਬਚਾ ਕਿਸ ਤਰ੍ਹਾਂ ਫਿਰ ਸਾਨੂੰ ਉਸ ਟਾਈਮ ਐ ਸੀ ਮੈਂ ਥਿਕ ਸਾ ਤੁਸੀਂ ਕੀ ਕਰਨਾ ਚਾਹੋਗੇ ਜਿਹੜੀ ਕਰਨਾ ਬਾਕੀ ਹੈ ਦੇਖੋ ਸਾ ਡੀ ਪ੍ਰੋਸੈਸ਼ਨ ਤੋਂ ਇਹੀ ਮੰਗ ਹੈ ਜੀ ਪਹਿਲੇ ਵੀ ਆਪਣੀ ਮੰਗ ਰੱਖੀ ਹੈ ਕਿ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਆਪਣੀ ਐਮਰਜੈਂਸੀ ਐਥੇ ਲੜਾਈ ਝਗੜੇ ਵਾਲੇ ਕੇਸ ਵੀ ਆਉਂਦੇ ਨੇ ਐਕਸੀਡੈਂਟ ਵਾਲੇ ਕੇਸ ਵੀ ਆਉਂਦੇ ਨੇ 24 ਘੰਟੇ ਬੱਜੇ ਸਿਚ ਚੱਲਦੀ ਰਹਿੰਦੀ ਹੈ ਸਾਡੇ ਕੋ ਫੀਮੇਲ ਸਟਾਫ ਵੀ ਨਹੀਂ ਕੋਈ ਛੋਟੇ ਫੀਮੇਲ ਬੱਚੇ ਵੀ ਆਉਂਦੇ ਨੇ ਡਾਕਟਰ ਵੀ ਪੈਸੈਂਟ ਹੁੰਦੇ ਨੇ ਹੁਣ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਇਸ ਚੀਜ਼ ਲਈ ਸਾਡੇ ਕੋ ਸਿਰਫ ਇੱਕ ਪੁਲਿਸ ਮੁਲਾਜ਼ਮ ਹੁੰਦਾ ਹੈ ਜੀ ਉਹਨੇ ਕੱਲੀ ਐਮਰਜੈਂਸੀ ਨਹੀਂ ਦੇਖਣੀ ਹੁੰਦੀ ਪੂਰਾ ਉਹਨੇ ਹਸਪੀਟ ਸਾਡੀ ਪ੍ਰੋਸੀਜਨ ਮੈਂ ਹੀ ਮੰਗਦਾ ਕਿ ਇੱਥੇ ਓਵਰ ਦਾ ਫਲੋਕ ਇੱਕ ਵਧੀਆ ਸਕਿਉਰਿਟੀ ਪ੍ਰੋਵਾਈਡ ਕੀਤੀ ਜਾਏ ਜਿੰਨੇ ਤੁਹਾਨੂੰ ਇਨਫ ਬੰਦੇ ਲੱਗਦੇ ਨੇ ਕਿ ਕਿੰਨੇ ਇਨਫ ਬੰਦੇ ਨੇ ਆ ਸਾਰੀ ਐਮਰਜੈਂਸੀ ਸੰਭਲ ਲਈ ਉਹਨੇ ਸਾਨੂੰ ਫੋਨ ਦੇ ਪ੍ਰੋਵਾਈਡ ਕੀਤੇ ਜਾ। ਉਹ ਸ਼ਿਕਾਇਤ ਕਰਤੀ پولیس ਨੂੰ ਇਹ ਹਾਂਜੀ ਸਾਡੇ ਵੱਲੋਂ ਪੁਲਿਸ ਨੂੰ ਕੱਲ ਰਾਤ ਦੀ ਸ਼ਿਕਾਇਤ ਕਰ ਦਿੱਤੀ ਗਈ ਸੀ। ਉਹਨਾਂ ਦੀ ਵੀਡੀਓ ਆਈ ਹੈ ਸਿੱਧਾ ਸੀਸੀਟੀਵੀ ਵੀਡੀਓ ਸਾਡੇ ਕੋਲ ਹੈ ਮੀਨਾ ਕੁਮਾਰੀ ਸਿਵਲ ਹਸਪਤਲ ਗੁਰਦਾਸਪੁਰ ਐਜ਼ ਅ ਸਟਾਫ ਨਰਸ ਕੰਮ ਕਰਦੀ ਵੀ ਹੈ ਔਰ ਮੈਂ ਜੋ ਰਾਤ ਤੇ ਪਿੱਤਿਆ ਜਿਹੜਾ ਸਮਾਂ ਆ ਰਾਤ ਦਾ ਬਹੁਤ ਹੰਗਾਮਾ ਹੋ ਚੁੱਕਾ ਹੈ ਤੇ ਲੇਕਿਨ ਇੱਥੇ ਜੋ ਹੰਗਾਮਾ ਹੋਇਆ ਡਾਕਟਰ ਰੋਹਿਤ ਪ੍ਰੈਜ਼ੈਂਟ ਸੀਗੇ ਔਰ ਜਿਹੜੇ ਸਟਾਫ ਸਾਡੇ ਫੀਮੇਲ ਸਟਾਫ ਜਿਹੜੀ ਅਗੇ ਰਿਤੂ ਉਹ ਵੀ ਪ੍ਰੈਜ਼ੈਂਟ ਸੀਗੇ ਜਦ ਕਿ ਇੱਥੇ ਜਿਹੜਾ ਆ ਹੰਗਾਮਾ ਜਿਹੜਾ ਹੋਣਾ ਨਹੀਂ ਚਾਹੀਦਾ ਸੀਗਾ ਪਰ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਅੱਦਾ ਜਿਹੜੀ ਸ਼ਾਂਤੀ ਬਣਾਈ ਰੱਖਣ ਕੋਈ ਵੀ ਹੰਗਾਮਾ ਜਿਹੜਾ ਹਸ ਤੇ ਬਾਹਰ ਵੀ ਨਹੀਂ ਕਰਨਾ ਚਾਹੀਦਾ ਬਟ ਹਸਪੀਟਲ ਦੇ ਵਿੱਚ ਐਦਾਂ ਦਾ ਹੰਗਾਮਾ ਜਣੋ ਨਾ ਕਰਨ ਤਾਂ ਕਿ ਜਿਹੜੀ ਆ ਟਾਈਟ ਜਿਹੜੀ ਸਿਕਿਉਰਟੀ ਜਿਹੜੀ ਉਹ ਹੋਣੀ ਚਾਹੀਦੀ ਆ ਪਰ ਲੇਕਿਨ ਮੈਂ ਪ੍ਰਸ਼ਾਸਨ ਕੋਲੋਂ ਮੰਗ ਕਰਦੀ ਆ ਕਿ ਇੱਥੇ ਜਿਹੜੀ ਟਾਈਟ ਸਿਕਿਉਰਟੀ ਦਿੱਤੀ ਜਾਵੇ ਤਾਂ ਜੋ ਜਿਹੜਾ ਡਾਕਟਰਸ ਔਰ ਸਟਾਫ ਜਿਹੜਾ ਆਪਣੇ ਬੜੇ ਆਰਾਮ ਨਾਲ ਕੰਮ ਕਰ ਸਕਣ ਜਿਸ ਕਨ ਰਾਤ ਜਿਹੜੀ ਬਹੁ ਪਰੇਸ਼ਾਨੀ ਆ ਚੁੱਕੀ ਆ ਸੋ ਐਮਰਜੈਂਸੀ ਵਿੱਚ ਐਕਸੀਡੈਂਟ ਕੇਸ ਵੀ ਆ ਰਹੇ ਨੇ ਔਰ ਐਮ ਐਲ ਸੀ ਵੀ ਆ ਰਹੇ ਨੇ ਔਰ ਛੋਟੇ ਬੱਚੇ ਵੀ ਆ ਰਹੇ ਨੇ ਹਰ ਇੱਕ ਤਰ੍ਹਾਂ ਦਾ ਪੇਸ਼ੈਂਟ ਆਂਦਾ ਆ ਜਿਸ ਕਰਕੇ ਫੀਮੇਲ ਜਿਹੜੀ ਉਹ ਸਟਾਫ ਹੁੰਦੀ ਆ ਔਰ ਡਾਕਟਰ ਜਿਹੜੇ ਆ ਉੱਥੇ 24 ਘੰਟੇ ਤਾਈਨਾਤ ਰਹਿੰਦੇ ਆ ਔਰ ਬਸ ਸ਼ਾਸਨ ਕੋ ਇਹ ਹੀ ਮੰਗਾ ਕਿ ਜਿਹੜੀ ਸਾਨੂੰ ਟਾਈਟ ਤੋਂ ਟਾਈਟ ਸਕਿਉਰਟੀ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਵੇ ਥੈਂਕ ਯੂ ਕੱਲ ਕੱਲ ਇਵਨਿੰਗ ਚ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਵੀ ਹਸਪੀਟਲ ਦੇ ਵਿੱਚ ਕੁਝ ਬੰਦੇ ਨੇ ਆ ਕੇ ਕੁਝ ਦੁਰਪੋੜ-ਪੋੜ ਕਰਨ ਦਾ ਜਿਹੜਾ ਹੈਗਾ ਬਾਕੀ ਆ ਸਾਹਮਣੇ ਆਇਆ ਸੀ ਤੋਂ ਇਮੀਡੀਟਲੀ ਸਾਡੇ ਐਸ ਐਸ ਓ ਸਾਹਿਬ ਜਿਆ ਪੰਜ ਮ ਕਾਚੋਕੇ ਦੇ ਆਲੇ ਚੋਸ ਉਹਦੇ ਤੇ ਪਤਾ ਚੱਲੇਗਾ ਕਿ ਵੀ ਦੋ ਪਾਰਟੀਆਂ ਜਿਨ੍ਹਾਂ ਦਾ ਐਕਸੀਡੈਂਟ ਸ਼ਹਿਰ ਦੇ ਵਿੱਚ ਹੋਇਆ ਸੀ ਉਹ ਪਾਰਟੀਆਂ ਆਪਣੀ ਮੈਡੀਕਲ ਜਿਹੜੀ ਕਰਵਾਉਣ ਵਾਸਤੇ ਇੱਥੇ ਆਏ ਸੀਗੇ ਤਾਂ ਉਹਨਾਂ ਦੇ ਆਪਾ ਪਾਰਟੀ ਦੇ ਵਿੱਚ ਆਪਸ ਵਿੱਚ ਇੱਥੇ ਇੱਕ ਵਾਕਿਆ ਹੋਇਆ ਹੈਗਾ। ਤੋਂ ਉਸ ਮੰਦ ਦੇ ਵਿੱਚ ਇਮੀਡੀਏਟਲੀ ਰਾਤ ਨੂੰ ਸੀ ਸਿਵਲ ਸਦਨ ਸਾਹਿਬ ਨਾਲ ਗੱਲ ਕਰ ਪਈ ਸੀਗੀ। ਇਹਨਾਂ ਨੇ ਜਿਹੜੀ ਹੈਗੀ ਸਾਡੇ ਸਾਨੂੰ ਅਸੀਂ ਸਟੇਟਮੈਂਟ ਦੇ ਦਿੱਤੀ ਹੈ ਵੀ ਅਸੀਂ ਅੱਗੇ ਚੈਕ ਜਿਹੜੇ ਵੈਲੂਮੈਂਟ ਜਿਹੜੇ ਸਟ੍ਰਿਕਟ ਵੈਲੂਮੈਂਟ ਸੈਕਸ਼ਨ 'ਚ ਅਸੀਂ ਐਫ ਆਈ ਆਰ ਜਿਹੜੀ ਹੈ ਦਰਜ ਕਰਾਂਗੇ। ਅਸੀਂ ਉਹ ਜਿਹੜੇ ਜਿਨ੍ਹਾਂ ਨੇ ਇਹੋ ਜਿਹਾ ਵਾਕਿਆ ਕੀਤਾ ਉਹਨਾਂ ਦੇ ਖਿਲਾਫ ਸਟ੍ਰਿਕਟ ਕਾਰਵਾਈ ਜਿਸੇ ਅਮਲ ਵਿੱਚ ਲਿਆਉਣੀ ਹੈ ਇਸ ਤੋਂ ਇਲਾਵਾ ਵੀ ਜਿਹੜੇ ਹੈਗੇ ਸਾਡੇ ਵੱਲੋਂ ਜਿਹੜੇ ਹੈਗੇ ਇਹਦੀ ਇਸ ਚੀਜ਼ ਨੂੰ ਬੜਾ ਸਟ੍ਰਿਕਲੀ ਨੋਟਿਸ ਵਿੱਚ ਲਿਆ ਆਇਆ ਗਿਆ ਹੈ। ਜੀ ਸਤਿ ਸ਼੍ਰੀ ਅਕਾਲ ਸਿਵਲ ਸਰਜਨ ਨੇ ਹਸਪਤਾਲ ਤੋਂ ਜੀ ਨਾਲ ਦੱਸਿਆ ਕਿ ਜਿਹੜੀਆਂ ਦੋ ਪਾਰਟੀਆਂ ਦੇ ਵਿਚਕਾਰ ਝਗੜਾ ਹੋਇਆ ਸੀਗਾ ਇਟ ਵਾਜ਼ ਆਨ ਦਾ ਕੈਂਪਸ ਆਫ ਦਾ ਹਸਪੀਟਲ

पब्लिक प्लेस से जाके पब्लिक प्रॉपर्टी का नुकसान करो सिक्योरिटी जो जो रिलेवेंट जो प्रोविजंस है उसको स्पेशली सिक्योरिटी जो नो अवेयरनेस है किया जाएगा एंड अकॉर्डिंगली जो नेसेसरी एक्शन है वो असे इंप्लीमेंट करना रहा है सर एदेच एक भी इंपॉर्टेंट चीज अभी है कि एदेच जो कुछ न्यूज़ वालों ने दसया गया है कि डॉक्टर्स दे डॉक्टर्स दे भी कोई सट्टा सुट्टा लगी है एहो जी कोई बात नहीं है जी और दोनों रिलेवेंट पार्टी जो है डॉक्टर के नाल इथे कोई भी किसी भी तरीके का कोई इंसिडेंट सामने नहीं आया सर 200 बेड का हॉस्पिटल है लेकिन सिर्फ रात को सिर्फ जंदे ਇੱਕ ਕੋਪਸ ਕਰਮੀ ਜਿਹੜਾ ਤਨਾਤ ਹੋ ਜਾਂਦਾ ਉਹ ਅਸੀਂ ਵੈਲਵੈਂਟ ਜਿਹੜੇ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਦੇਖੋ ਜੀ ਸਿਕਿਉਰਟੀ ਐਸੈਸ ਕਰਨਾ ਉਹ ਕੰਸਰਨ ਜਿਹੜਾ ਹੈਗੇ ਸਟੱਟ ਪਰਸਪੈਕਸ਼ਨ ਐਂਡ ਬਾਕੀ ਸਾਰੇ ਚੀਜ਼ਾਂ ਨੇ ਪ੍ਰੋਵੀਜ਼ਨ ਤੇ ਵੀ ਆਪਾਂ ਅਸੀਂ ਖਾਲ ਦੇ ਗਏ ਉਹ ਅਸੀਂ ਵੈਲਵੈਂਟ ਜਿਹੜਾ ਵੀ ਹੋਏਗਾ ਜਿਹੜੀ ਸਾਡੇ ਕ੍ਰਾਈਟੇਰੀਆ ਹੈਗਾ ਐਸ ਵੈਲ ਐਂਡ ਜਿਹੜਾ ਸਟੱਟ ਪਰਸਪੈਕਸ਼ਨ ਐ ਬਾਕੀ ਜਿਹੜੀ ਜਿਹੜੀ ਸਰਕਮਸਟੈਂਸੀਜ਼ ਹੈ ਉਹਨੂੰ ਦੇਖ ਕੇ ਅਸੀਂ ਅਗਲੀ ਕਬਾੜਾ ਮਤਲਬ ਜੇ ਕੋਈ ਜਬ ਪਤਲਾ ਕ ਪਛਾਣ ਹੋਈ ਕਿਸੇ ਦੇਖੋ ਜੀ ਬੰਦੇ ਆਇਡੈਂਟੀਫਾਈਡ ਹੈ ਵੀਲ ਸ਼ੂਨ ਅਰੈਸਟ ਕਿਨੇ ਕਿਨੇ ਟੋਟ